ਮੈਂ ਤੁਹਾਡੇ ਸਾਹਮਣੇ ਅਠਾਰਾਂ ਸੌ ਬਾਹਠ ਦੀ ਘਟਨਾ ਰੱਖਦਾ। ਅਠਾਰਾਂ ਸੌ ਬਾਹਠ ਦੇ ਵਿੱਚ ਇੱਕ ਨੌਜਵਾਨ ਆਇਰਲੈਂਡਰ, ਜਿਹੜਾ ਆਇਰਲੈਂਡ ਦਾ ਰਹਿਣ ਵਾਲਾ ਨੌਜਵਾਨ ਗੋਰਾ, ਉਹਨੇ ਪਬਲਿਕ ਸਰਵਿਸ ਕਮਿਸ਼ਨ ਪਾਸ ਕੀਤਾ। ਉਹਦੀ ਪੋਸਟਿੰਗ ਲਾਹੌਰ ਹੋ ਗਈ। ਲਾਹੌਰ ਨੂੰ ਜਾ ਰਿਹਾ ਸੀ, ਟ੍ਰੇਨ ਦੇ ਉੱਤੇ ਚੜ੍ਹ ਕੇ ਅੰਮ੍ਰਿਤਸਰ ਚੋਂ ਗੁਜ਼ਰਦਿਆਂ ਉਹਨੇ ਅੰਮ੍ਰਿਤਸਰ ਸਾਹਿਬ ਦਾ ਬੋਰਡ ਦੇਖਿਆ, ਉੱਥੇ ਉਤਰ ਗਿਆ, ਦਰਬਾਰ ਸਾਹਿਬ ਚਲਾ ਗਿਆ। ਦਰਬਾਰ ਸਾਹਿਬ ਜਾ ਕੇ ਸੰਗਤਾਂ ਨੂੰ ਸੇਵਾ ਕਰਦਿਆਂ ਵੇਖਿਆ, ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਾਹ ਬੈਸਣ ਪਾਈਐ। ਉਹਦੇ ਮਨ ਅੰਦਰ ਪ੍ਰਭਾਵ ਪੈਦਾ ਹੋਇਆ ਤੇ ਉਸਨੇ ਸਿੱਖੀ ਨੂੰ ਸਮਝਣ ਦਾ ਯਤਨ ਕੀਤਾ। ਅਠਾਰਾਂ ਸੌ ਬਾਹਠ ਤੋਂ ਲੈ ਕੇ ਅਠਾਰਾਂ ਸੌ ਬਾਨਵੇਂ ਤੱਕ ਤਕਰੀਬਨ ਤੀਹ ਸਾਲ ਡਿਪਟੀ ਕਮਿਸ਼ਨਰ ਤੇ ਵੱਖ-ਵੱਖ ਅਹੁਦਿਆਂ ਦੇ ਉੱਤੇ ਕੰਮ ਕੀਤਾ। ਉਹ ਸੀ ਮੈਕਾਲਿਫ਼। ਤੇ ਉਸ ਤੋਂ ਬਾਅਦ ਉਹ ਪੂਰੀ ਤਰ੍ਹਾਂ ਸਮਰਪਿਤ ਹੋ ਗਿਆ। ਜਦੋਂ ਅਸੀਂ ਭਾਈ ਕਾਹਨ ਸਿੰਘ ਨਾਭਾ ਦੇ ਸ਼ਾਗਿਰਦਾਂ ਦੀ ਗੱਲ ਕਰਦੇ ਹਾਂ ਨਾ, ਤੇ ਭਾਈ ਕਾਹਨ ਸਿੰਘ ਨਾਭਾ ਦੇ ਪਹਿਲੇ ਸ਼ਾਗਿਰਦ ਜਿਹੜੇ ਬਹੁਤ ਹੋਣਗੇ ਹਜ਼ਾਰਾਂ ਦੀ ਗਿਣਤੀ ਵਿੱਚ, ਲੇਕਿਨ ਪ੍ਰਮੁੱਖ ਤੌਰ ਦੇ ਉੱਤੇ ਮਹਾਰਾਜਾ ਰਿਪੁਦਮਨ ਸਿੰਘ, ਜਿਨ੍ਹਾਂ ਨੂੰ ਆਪਣੇ ਹੱਥੀਂ ਸਿੱਖਿਆ ਦਿੱਤੀ ਔਰ ਉਸਨੇ ਵੀ ਆਪਣਾ ਆਪ ਸਿੱਖੀ ਤੋਂ ਹਮੇਸ਼ਾ ਕੁਰਬਾਨ ਕੀਤਾ। ਨੰਬਰ ਦੋ ਦੇ ਉੱਤੇ ਡਾਕਟਰ ਸ਼ਮਸ਼ੇਰ ਸਿੰਘ ਅਸ਼ੋਕ, ਜਿਨ੍ਹਾਂ ਨੇ ਬਹੁਤ ਵੱਡਾ ਕਾਰਜ ਕੀਤਾ ਔਰ ਚੁਰਾਸੀ ਜਦੋਂ ਘੱਲੂਘਾਰਾ ਵਾਪਰਿਆ ਉਸ ਵੇਲੇ ਵੀ ਉਹ ਰੈਫਰੈਂਸ ਲਾਇਬ੍ਰੇਰੀ ਦੇ ਇੰਚਾਰਜ ਸੀਗੇ। ਸਾਰਾ ਕੁਝ ਉਹਨਾਂ ਦੇ ਸਾਹਮਣੇ ਵਾਪਰਿਆ। ਨੰਬਰ ਤਿੰਨ ਦੇ ਉੱਤੇ ਮੈਕਾਲਿਫ਼, ਜਿਹਨੂੰ ਭਾਈ ਕਾਹਨ ਸਿੰਘ ਨਾਭਾ ਜੀ ਨੇ ਗੁਰਮਤਿ ਦੇ ਪੱਖ ਤੋਂ, ਸਾਖੀਆਂ ਦੇ ਪੱਖ ਤੋਂ, ਇਤਿਹਾਸਕ ਪੱਖ ਤੋਂ ਜਾਣਕਾਰੀ ਦਿੱਤੀ। ਤੇ ਅਠਾਰਾਂ ਸੌ ਬਾਨਵੇਂ ਤੋਂ ਬਾਅਦ ਜਦੋਂ ਇਹਨੇ ਪੂਰੀ ਤਰ੍ਹਾਂ ਹਰ ਚੀਜ਼ ਨੂੰ ਪੜ੍ਹਨ ਦਾ ਯਤਨ ਕੀਤਾ, ਚਲਦਿਆਂ ਚਲਦਿਆਂ ਅਠਾਰਾਂ ਸੌ ਨੜਿਨਵੇਂ ਦਾ ਸਮਾਂ ਆ ਗਿਆ। ਅਠਾਰਾਂ ਸੌ ਨੜਿਨਵੇਂ ਦੇ ਵਿੱਚ ਸਾਡੀ ਦੂਜੀ ਸ਼ਤਾਬਦੀ, ਪਹਿਲੀ ਸ਼ਤਾਬਦੀ, ਦੂਜੀ ਸ਼ਤਾਬਦੀ ਆਈ। ਸੋਲਾਂ ਸੌ ਨੜਿਨਵੇਂ ਤੋਂ ਬਾਅਦ ਸਤਾਰਾਂ ਸੌ ਨੜਿਨਵੇਂ, ਸਤਾਰਾਂ ਸੌ ਨੜਿਨਵੇਂ ਤੋਂ ਬਾਅਦ ਅਠਾਰਾਂ ਸੌ ਨੜਿਨਵੇਂ, ਹੁਣ ਅਸੀਂ ਤੀਜੀ ਸ਼ਤਾਬਦੀ ਮਨਾ ਚੁੱਕੇ ਹਾਂ। ਜਦੋਂ ਅਠਾਰਾਂ ਸੌ ਨੜਿਨਵੇਂ ਦੀ ਵਿਸਾਖੀ ਦਾ ਜੋੜ ਮੇਲਾ ਅਕਾਲ ਤਖਤ ਸਾਹਿਬ ਦੇ ਉੱਤੇ ਵਿਦਵਾਨਾਂ ਦਾ ਇਕੱਠ ਕੀਤਾ ਗਿਆ, ਉਸ ਵਿਦਵਾਨਾਂ ਦੇ ਇਕੱਠ ਵਿੱਚ ਮੈਕਾਲਿਫ਼ ਆਇਆ। ਔਰ ਸੋਚਣ ਵਾਲੀ ਗੱਲ ਇਹ ਕਿ ਉਹ ਬੰਦਾ ਪੰਜਾਬੀ 'ਚ ਬੋਲਿਆ। ਇੱਕ ਆਇਰਲੈਂਡ ਦਾ ਰਹਿਣ ਵਾਲਾ ਮਨੁੱਖ, ਨੌਜਵਾਨ ਗੋਰਾ, ਉਹ ਸਿੱਖੀ ਤੋਂ ਇੰਨਾ ਪ੍ਰਭਾਵਿਤ ਹੋਇਆ ਵੀ ਉਹਨੇ ਸਿੱਖੀ ਨੂੰ ਪੜ੍ਹਿਆ, ਗੁਰਮੁਖੀ ਨੂੰ ਪੜ੍ਹਿਆ ਤਾਂ ਕਿ ਮੈਂ ਗ- ਗੁਰਬਾਣੀ ਦੀ ਮੂਲ ਰੂਪ ਜਾਣਕਾਰੀ ਪ੍ਰਾਪਤ ਕਰ ਸਕਾਂ। ਉਹਨੇ ਆਪਣਾ ਜੋ ਸੰਬੋਧਨ ਕਰਨ ਦੀ ਗੱਲ ਸੀ, ਜੋ ਬਖਿਆਨ ਦੇਣ ਦੀ ਗੱਲ ਸੀ, ਉਹ ਪੰਜਾਬੀ ਭਾਸ਼ਾ 'ਚ ਦਿੱਤਾ ਉਹਨੇ।
ਉਹਨੇ ਕਿਹਾ ਵੀ ਮੈਂ ਸਿੱਖਾਂ ਨਾਲ ਥੋੜ੍ਹੀਆਂ ਜਿਹੀਆਂ ਗੱਲਾਂ ਸਾਂਝੀਆਂ ਕਰਨੀਆਂ GuruGranthSahib ਦੇ ਸੰਬੰਧ ਵਿੱਚ, ਇਸ ਖਜ਼ਾਨੇ ਦੇ ਸੰਬੰਧ ਵਿੱਚ। ਸਭ ਤੋਂ ਕਹਿੰਦਾ ਪਹਿਲੇ ਨੰਬਰ ਦੇ ਉੱਤੇ ਸਾਡੇ ਯੂਨਾਨ ਦੇ ਵਿੱਚ, ਸਾਡੇ ਯੂਰਪ ਦੇ ਵਿੱਚ ਪਾਇਥਾਗੋਰਸ ਹੋਇਆ। ਪਾਇਥਾਗੋਰਸ ਨੇ ਮੈਥ ਦੇ ਉੱਤੇ ਕੰਮ ਕੀਤਾ, ਬਹੁਤ ਵੱਡਾ ਕੰਮ ਕੀਤਾ ਉਹਨੇ, ਲੇਕਿਨ ਕਹਿੰਦਾ ਇੱਕ ਵੀ ਲਾਈਨ ਲਿਖਤੀ ਰੂਪ 'ਚ ਨਹੀਂ ਦੇ ਕੇ ਗਿਆ ਉਹ। ਜੋ ਕੁਝ ਲੋਕਾਂ ਨੇ ਕੀਤਾ ਬਾਅਦ ਵਿੱਚ ਉਹ ਸਾਡੇ ਕੋਲ ਹੋ ਸਕਦਾ ਹੈ, ਲੇਕਿਨ ਉਹਦੀ ਆਪਣੀ ਹਯਾਤੀ ਵਿੱਚ, ਆਪਣੀ ਪ੍ਰੈਜ਼ੈਂਸ ਵਿੱਚ, ਆਪਣੀ ਹਜ਼ੂਰੀ ਵਿੱਚ, ਆਪਣੀ ਤਾਬਿਆ ਵਿੱਚ ਕੋਈ ਗੱਲ ਹੋਵੇ, ਐਸਾ ਨਹੀਂ ਹੈ। ਨੰਬਰ ਦੋ ਦੇ ਉੱਤੇ ਕਹਿੰਦਾ ਪਾਇਥਾਗੋਰਸ ਤੋਂ ਬਾਅਦ ਸਾਡੇ ਸੁਕਰਾਤ ਹੋਇਆ ਯੂਨਾਨ ਦੇ ਵਿੱਚ, ਜਿਹੜੇ ਇਹ ਐਲਾਨ ਕਰਦੇ ਸੀ ਕਿ ਮੈਨੂੰ ਇਲਹਾਮ ਹੁੰਦਾ ਹੈ। ਜਿਵੇਂ ਗੁਰੂ ਨਾਨਕ ਸਾਹਿਬ ਕਹਿੰਦੇ ਆ ਨਾ, ਜੈਸੀ ਮਾਵੈ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ, ਪਾਪ ਕੀ ਜੰਜ ਲੈ ਕਾਬਲੋਂ ਤਾਇਆ, ਜੋਰੀ ਮੰਗੇ ਦਾਨ ਵੇ ਲਾਲੋ। ਪੈਗੰਬਰ ਦਾ ਮਤਲਬ ਇਹ ਪੈਗਾਮ ਦੇਣ ਵਾਲਾ, ਸੁਨੇਹਾ ਦੇਣ ਵਾਲਾ, ਕਿ ਜੋ ਮੈਂ ਸੁਨੇਹਾ ਦੇ ਰਿਹਾ ਮੇਰਾ ਆਪਣਾ ਨਹੀਂ, ਰੱਬ ਦਾ ਹੈ। ਹਜ਼ਰਤ ਮੁਹੰਮਦ ਸਾਹਿਬ ਦੀ ਗੱਲ ਕਰ ਲਈਏ, ਹੋਰ ਮਹਾਂਪੁਰਖਾਂ ਦੀ ਗੱਲ ਕਰ ਲਈਏ, ਉਹਨਾਂ ਨੂੰ ਪੈਗੰਬਰ ਕਹਿਣ ਦਾ ਭਾਵ ਹੀ ਪੈਗਾਮ ਦਿੰਦੇ ਨੇ, ਉਹ ਆਪਣੀ ਗੱਲ ਨਹੀਂ ਕਰਦੇ, ਉਹ ਰੱਬ ਦਾ ਸੁਨੇਹਾ ਕਨਵੇ ਕਰਦੇ ਅੱਗੇ। ਕਹਿਣ ਲੱਗੇ ਜਦੋਂ ਉਹਦੀ ਗੱਲ ਕਰਦੇ ਹਾਂ, ਉਹ ਤੋਂ ਜਾਣ ਤੋਂ ਬਾਅਦ ਅਫਲਾਤੂਨ ਨੇ ਜੋ ਕੀਤਾ ਹੋਵੇ ਕੀਤਾ ਹੋਵੇ, ਲੇਕਿਨ ਸੁਕਰਾਤ ਆਪਣੇ ਵੱਲੋਂ ਇੱਕ ਵੀ ਪੰਕਤੀ ਲਿਖ ਕੇ ਨਹੀਂ ਦੇ ਗਏ। ਨੰਬਰ ਤਿੰਨ ਦੇ ਉੱਤੇ ਮਹਾਤਮਾ ਬੁੱਧ ਜੀ ਦਾ ਧਰਮ ਬੜਾ ਫੈਲਿਆ। ਇੱਥੋਂ ਤੱਕ ਕਿ ਅਸ਼ੋਕ ਦੀ ਗੱਲ ਜਦੋਂ ਪੜ੍ਹਦੇ ਹਾਂ ਤੇ ਅਸ਼ੋਕਾ ਬੜਾ ਸਮਰਾਟ ਹੋਇਆ, ਉਹਨੇ ਵੀ ਪ੍ਰਭਾਵਿਤ ਹੋ ਕੇ ਮਹਾਤਮਾ ਬੁੱਧ ਦੇ ਧਰਮ ਨੂੰ ਆਪਣੇ ਅਪਣਾ ਲਿਆ। ਜਦੋਂ ਰਾਜੇ ਨੇ ਅਪਣਾ ਲਿਆ, ਪਰਜਾ ਨੇ ਅਪਣਾ ਲਿਆ। ਲੇਕਿਨ ਮਹਾਤਮਾ ਬੁੱਧ ਜੀ ਨੇ ਜੋ ਭਗਤੀ ਕੀਤੀ, ਮੈਡੀਟੇਸ਼ਨ ਕੀਤਾ, ਜੋ ਸਾਧਨਾ ਕੀਤੀ, ਉਹਦੀ ਜੋ ਵਿਆਖਿਆ ਕਹਿੰਦੇ ਉਹਨਾਂ ਦੀ ਲਿਖਤ ਨਹੀਂ ਮਿਲਦੀ। ਅਖੀਰ ਤੇ ਕਹਿੰਦਾ ਮੇਰਾ ਧਰਮ ਹੈ, ਦੁਨੀਆ ਦਾ ਸਭ ਤੋਂ ਵੱਡਾ ਧਰਮ ਹੈ ਗਿਣਤੀ ਦੇ ਪੱਖ ਤੋਂ, ਹਰ ਗੱਲ ਤੋਂ। ਲੇਕਿਨ ਹਜ਼ਰਤ ਈਸਾ ਸੰਸਾਰ ਤੋਂ ਚਲੇ ਗਏ। ਜਾਣ ਤੋਂ ਬਾਅਦ ਸੰਤਾਂ ਨੇ, ਮਹਾਂਪੁਰਖਾਂ ਨੇ ਬਾਈਬਲ ਦੀਆਂ ਗੱਲਾਂ ਕੀਤੀਆਂ ਲਿਖਤੀ ਰੂਪ ਦੇ ਵਿੱਚ, ਲੇਕਿਨ ਉਹਨਾਂ ਦੀ ਹਯਾਤੀ ਵਿੱਚ, ਉਹਨਾਂ ਦੀ ਹਜ਼ੂਰੀ ਵਿੱਚ ਕੱਖ ਨਹੀਂ ਹੋ ਸਕਿਆ। ਸਿੱਖੋ, ਤੁਸੀਂ ਭਾਗਾਂ ਵਾਲੇ ਹੋ ਕਿ ਤੁਹਾਡੇ ਗੁਰੂ ਨੇ ਆਪ ਬਾਣੀ ਉਚਾਰਨ ਕੀਤੀ, ਆਪਣੀ ਹਾਜ਼ਰੀ ਵਿੱਚ ਲਿਖਾਈ, ਆਪ ਇਹਨੂੰ ਸੰਪਾਦਨ ਕੀਤਾ, ਫਿਰ ਆਪ ਸੰਪਾਦਨ ਕਰਨ ਤੋਂ ਬਾਅਦ ਪ੍ਰਕਾਸ਼ਮਾਨ ਕੀਤਾ ਤੇ ਆਪਣੀ ਹਯਾਤੀ ਵਿੱਚ ਕਲਗੀਧਰ ਪਾਤਸ਼ਾਹ ਜੀ ਹੁਕਮ ਕਰਕੇ ਗਏ, ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਔਰ ਇਹ ਦਾਅਵਾ ਮੈਕਾਲਿਫ਼ ਇੱਕ ਅਨਮਤੀ ਬੰਦਾ, ਦੂਜੇ ਧਰਮ ਨੂੰ ਬਿਲੋਂਗ ਕਰਨ ਵਾਲਾ ਬੰਦਾ ਸਾਡੇ ਨਾਲ ਸਾਂਝੀ ਕਰ ਰਿਹਾ ਹੈ, ਸਾਨੂੰ ਮਾਣ ਹੋਣਾ ਚਾਹੀਦਾ। ਫਿਰ ਮੈਂ ਦੂਜੀ ਗੱਲ ਤੁਹਾਡੇ ਸਾਹਮਣੇ ਰੱਖਾਂ ਕਿ ਜਦੋਂ ਚਾਰ ਸੌ ਸਾਲਾਂ ਅਸੀਂ ਮਨਾਇਆ ਪਹਿਲਾ ਪ੍ਰਕਾਸ਼, ਉਸ ਵੇਲੇ ਯੂਨੈਸਕੋ ਦੇ ਅੰਦਰ ਇੱਕ ਸੈਮੀਨਾਰ ਕੀਤਾ ਗਿਆ, ਇੱਕ ਸਮਾਗਮ ਕੀਤਾ ਗਿਆ। ਉਹ ਸਮਾਗਮ ਦਾ ਮਾਟੋ ਸੀ ਕਿ ਆਪਾਂ ਵਰਲਡ ਪੀਸ ਕਿਵੇਂ ਕ੍ਰੀਏਟ ਕਰ ਸਕਦੇ ਹਾਂ, ਜਿਹੜੀ ਵਿਸ਼ਵ ਸ਼ਾਂਤੀ ਹੈ ਉਹਦੀ ਗੱਲ ਕਿੱਥੋਂ ਪ੍ਰਾਪਤ ਹੋ ਸਕਦੀ ਹੈ। ਤੇ ਉੱਥੇ ਬਾਹਠ ਕੰਟਰੀ ਨੇ ਜਾ ਕੇ ਪਾਰਟੀਸਪੇਸ਼ਨ ਦਿੱਤੀ, ਬਾਹਠ ਕੰਟਰੀ ਸ਼ਾਮਲ ਹੋਏ, ਉਹਨਾਂ ਦੇ ਅਹੁਦੇਦਾਰ ਜਾਂ ਅਧਿਕਾਰੀ ਜਾਂ ਉਹਨਾਂ ਦੇ ਨੁਮਾਇੰਦੇ ਜਾ ਕੇ ਆਪਣੀ ਆਪਣੀ ਗੱਲ ਕੀਤੀ। ਕਿਸੇ ਨੇ ਬਾਈਬਲ ਦੇ ਥਰੂ ਕੀਤੀ, ਕਿਸੇ ਨੇ ਕੁਰਾਨ ਦੇ ਥਰੂ ਕੀਤੀ। ਜਦੋਂ GuruGranthSahibji ਦੀ ਵਾਰੀ ਆਈ ਨਾ, ਇੱਧਰੋਂ ਗਏ ਸਨ ਗਿਆਨੀ ਜਗਤਾਰ ਸਿੰਘ ਜੀ ਜਾਚਕ। ਜਦੋਂ ਉਹਨਾਂ ਨੇ ਸਤਿਗੁਰੂ ਦਾ ਪਾਵਨ ਬਚਨ ਪੜ੍ਹਿਆ, ਸਭੇ ਜੀ ਸਮਾਲ ਆਪਣੀ ਮਿਹਰ ਕਰ, ਅੰਨ ਪਾਣੀ ਮੁਚ ਉਪਾਏ ਦੁਖ ਦਾਲਦ ਭੰਨ ਧਰ। ਤੇ ਜਿਹੜਾ ਵਰਲਡ ਦਾ ਰਿਕਾਰਡ ਬਣਨ ਦਾ ਗੱਲ ਹੋਈ, ਵਿਸ਼ਵ ਸ਼ਾਂਤੀ ਦੀ ਗੱਲ ਹੋਈ, ਵਿਸ਼ਵ ਸ਼ਾਂਤੀ ਦਾ ਦੂਤ ਧੰਨ GuruGranthSahib ਨੂੰ ਡਿਕਲੇਅਰ ਕੀਤਾ ਗਿਆ ਕਿ ਇਸ ਤੋਂ ਵੱਡਾ ਸ਼ਾਂਤੀ ਦਾ ਦੂਤ ਨਹੀਂ ਹੋ ਸਕਦਾ ਦੁਨੀਆ ਦੇ ਅੰਦਰ, ਕਿਉਂਕਿ ਇਹਦੀ ਵਿਚਾਰਧਾਰਾ ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ, ਨਾ ਕੋ ਬੈਰੀ ਨਹੀਂ ਬਿਗਾਨਾ ਸਗਲ ਸੰਗ ਹਮ ਕੋ ਬਨਿਆਈ। ਸਾਨੂੰ ਹੁਣ ਸੋਚਣ ਦੀ ਜ਼ਰੂਰਤ ਹੈ ਕਿ ਇਹਨੂੰ ਪ੍ਰਚਾਰਨ ਦਾ ਕਿਹੜਾ ਕਿਹੜਾ ਸਾਧਨ ਅਪਣਾਈਏ। ਮੈਂ ਤਿੰਨ ਸਾਧਨ ਤੁਹਾਡੇ ਨਾਲ ਸਾਂਝੇ ਕਰਨੇ ਚਾਹੁੰਦਾ ਸ਼ਾਰਟ ਦੇ ਵਿੱਚ। ਸਭ ਤੋਂ ਪਹਿਲਾਂ ਆਪਣਾ ਪਰਿਵਾਰ, ਕਿਉਂਕਿ ਪਰਿਵਾਰ ਤੋਂ ਅੱਗੇ ਸਮਾਜ ਸਿਰਜਿਆ ਜਾਣਾ। ਸਾਡੇ ਸਮਾਜ ਦੀ ਸਮਾਲ ਯੂਨਿਟ ਜਿਹੜੀ ਹੈ, ਸਭ ਤੋਂ ਛੋਟੀ ਇਕਾਈ, ਉਹ ਸਾਡਾ ਪਰਿਵਾਰ ਹੈ। ਤੇ ਜੇ ਮਾਂ-ਬਾਪ ਨੂੰ ਸੋਝੀ ਨਹੀਂ, ਅੱਜ ਅਸੀਂ ਆਪਣੇ ਅੰਦਰ ਮੇਰੇ ਸਮੇਤ ਝਾਤ ਮਾਰ ਕੇ ਵੇਖੀਏ ਸਾਰੇ ਵੀ ਸਾਨੂੰ ਇਤਿਹਾਸਕ ਪੱਖ ਤੋਂ, ਗੁਰਬਾਣੀ ਦੇ ਪੱਖ ਤੋਂ, ਅਰਥਬੋਧ ਦੇ ਪੱਖ ਤੋਂ ਕਿੰਨੀ ਕੁ ਜਾਣਕਾਰੀ ਸਾਡੇ ਕੋਲ ਹੈ। ਅਸੀਂ ਲੰਗਰ ਵੀ ਛਕ ਜਾਂਦੇ ਹਾਂ, ਹਾਜ਼ਰੀਆਂ ਵੀ ਭਰ ਜਾਂਦੇ ਹਾਂ, ਵੱਡੇ ਵੱਡੇ ਸਮਾਗਮ ਵੀ ਕਰ ਜਾਂਦੇ ਹਾਂ, ਨਗਰ ਕੀਰਤਨ ਵੀ ਕਰ ਲੈਂਦੇ ਹਾਂ, ਲੇਕਿਨ ਉਸ ਤੋਂ ਬਾਅਦ ਜਦੋਂ ਕੋਈ ਮਾਈਕ ਲੈ ਕੇ ਪੁੱਛੇ ਵੀ ਚਾਰ ਸਾਹਿਬਜ਼ਾਦਿਆਂ ਦੇ ਨਾਂ ਸੁਣਾਓ, ਕੀ ਉਸ ਵੇਲੇ ਸਾਡਾ ਜਲੂਸ ਨਹੀਂ ਨਿਕਲਦਾ? ਫਿਰ ਉਹ ਜਦੋਂ ਸਾਡੇ ਜੀਵਨ ਦੇ ਵਿੱਚ ਅਸੀਂ ਧਿਆਨ ਮਾਰ ਕੇ ਵੇਖਾਂਗੇ, ਇਹ ਸਾਡਾ ਸਿੱਖਿਆ ਕੇਂਦਰ, ਸਭ ਤੋਂ ਪਹਿਲਾ ਸਿੱਖਿਆ ਕੇਂਦਰ ਬੱਚੇ ਦਾ ਉੱਥੇ ਹੈ। ਸਭ ਤੋਂ ਪਹਿਲੀ ਖੁਰਾਕ ਤੇ ਸਭ ਤੋਂ ਪਹਿਲੀ ਸਿੱਖਿਆ ਉਹ ਮਾਂ ਤੋਂ ਪ੍ਰਾਪਤ ਹੋਣੀ। ਮੈਂ ਨਹੀਂ ਕਹਿ ਰਿਹਾ, ਸਤਿਗੁਰੂ ਧੰਨ GuruGranthSahib ਕਹਿ ਰਹੇ ਹੈ, ਪਹਿਲੇ ਪਿਆਰ ਲੱਗਾ ਥਣ ਦੁੱਧ, ਦੂਜਾ ਮਾਂ ਬਾਪ ਕੀ ਸੁਧ। ਇਸ ਕਰਕੇ ਜਿਸ ਨੇ ਪਹਿਲੀ ਖੁਰਾਕ ਦੇਣੀ ਹੈ, ਪਹਿਲੀ ਬੋਲੀ ਦੇਣੀ ਹੈ, ਉਹ ਸਭ ਤੋਂ ਪਹਿਲਾਂ ਸਿੱਖਿਆ ਤੋਂ ਕਰਨ ਦਾ ਯਤਨ ਕਰੀਏ। ਜਦੋਂ ਮਾਂ ਨੂੰ ਸਿੱਖ ਬਣਾਵਾਂਗੇ ਨਾ, ਆਪਣੇ ਆਪ ਸਾਡੇ ਪਰਿਵਾਰਾਂ 'ਚ ਸਿੱਖੀ ਆ ਜਾਏਗੀ। ਜੇ ਆਪਾਂ ਅੱਜ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਦੀ ਗੱਲ ਕਰਦੇ ਹਾਂ, ਜੇ ਅੱਜ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ, ਭਾਈ ਮੁਹਕਮ ਸਿੰਘ, ਭਾਈ ਸਾਹਿਬ ਸਿੰਘ ਜੀ ਦੀ ਗੱਲ ਕਰਦੇ ਹਾਂ, ਜਾਂ ਆਪਣੇ ਸ਼ਹੀਦਾਂ ਦੀ ਗੱਲ ਕਰਦੇ ਹਾਂ, ਕੀ ਉਹਨਾਂ ਦੇ ਪਿੱਛੇ ਕਿਸੇ ਦੀ ਘਾਲਣਾ ਨਹੀਂ?
ਮਾਤਾ ਗੁਜਰ ਕੌਰ ਜੀ ਦੀ ਘਾਲਣਾ, ਮਾਤਾ ਸਾਹਿਬ ਕੌਰ ਜੀ ਦੀ ਘਾਲਣਾ, ਮਾਤਾ ਅਜੀਤ ਕੌਰ ਜੀ ਦੀ ਘਾਲਣਾ, ਉਹਨੂੰ ਅੱਖੋਂ ਪਰੋਖੇ ਕੀਤਾ ਜਾ ਸਕਦਾ? ਜੋ ਕੁਝ ਅੱਜ ਸਾਡੇ ਸਾਹਮਣੇ ਉਹਨਾਂ ਦੀ ਸ਼ਹਾਦਤ, ਅਦੁੱਤੀ ਜੀਵਨ ਅਸੀਂ ਦਰਸ਼ਨ ਕਰਦੇ ਹਾਂ, ਉਹਨਾਂ ਨੂੰ ਰੋਜ਼ ਅਰਦਾਸ ਵਿੱਚ ਦੋ ਸਮੇਂ ਚੇਤੇ ਕਰਦੇ ਹਾਂ ਆਪਣੇ ਇਤਿਹਾਸਕ ਤੌਰ ਦੇ ਉੱਤੇ, ਦੋਨੋਂ ਟਾਈਮ। ਉਹਦੇ ਪਿੱਛੇ ਬਹੁਤ ਵੱਡੀ ਘਾਲਣਾ ਮਾਵਾਂ ਦੀ ਘਾਲਣਾ, ਭੈਣਾਂ ਦੀ ਘਾਲਣਾ, ਪਿਤਾ ਦੀ ਘਾਲਣਾ। ਇਸ ਕਰਕੇ ਸਭ ਤੋਂ ਪਹਿਲੇ ਨੰਬਰ ਦੇ ਉੱਤੇ ਜੇ ਆਪਾਂ ਸਵਾਰਨ ਦੀ ਗੱਲ ਕਰਦੇ ਹਾਂ, ਅਸੀਂ ਗੁਆਂਢੀ ਨੂੰ ਸਵਾਰਨ ਦਾ ਯਤਨ ਕਰੀਏ, ਆਪਣੇ ਵੱਲ ਧਿਆਨ ਹੀ ਨਾ ਕਰੀਏ। ਮੈਂ ਇੱਕ ਕਹਾਣੀ ਪੜ੍ਹੀ ਸੀ ਕਿ ਵੀਹ ਬੰਦੇ ਨਾ ਦਰਿਆ ਪਾਰ ਕਰ ਰਹੇ, ਕਿਤੇ ਜਾ ਰਹੇ ਹੋਣੇ ਆ। ਜਦੋਂ ਦਰਿਆ ਪਾਰ ਕੀਤਾ ਤੇ ਉਸ ਤੋਂ ਬਾਅਦ ਜਿਹੜਾ ਸਿਆਣਾ ਬੰਦਾ ਆਗੂ ਸੀ, ਉਹ ਕਹਿਣ ਲੱਗਾ ਆਪਾਂ ਗਿਣਤੀ ਕਰ ਲਈਏ ਵੀ ਸਾਡੇ ਬੰਦੇ ਪੂਰੇ ਪਾਰ ਕਰ ਗਏ। ਜਦੋਂ ਗਿਣਤੀ ਕਰਨ ਤੇ ਉੱਨੀ ਬੰਦੇ ਨਿਕਲਣ, ਉਹ ਬੜੇ ਘਬਰਾਹਟ ਵਿੱਚ ਆ ਗਏ ਵੀ ਸਾਡਾ ਬੰਦਾ ਡੁੱਬ ਗਿਆ, ਪਿੱਛੇ ਰਹਿ ਗਿਆ, ਗੁਆਚ ਗਿਆ। ਉਹ ਪਰੇਸ਼ਾਨ ਸੀਗੇ ਤੇ ਇੰਨੀ ਦੇਰ ਨੂੰ ਕੋਈ ਦਰਵੇਸ਼ ਲੰਘਦਾ ਸੀ। ਦਰਵੇਸ਼ ਰੁਕ ਗਿਆ, ਕਹਿੰਦੇ ਤੁਸੀਂ ਪਰੇਸ਼ਾਨ ਕਿਉਂ ਹੈ? ਕਹਿੰਦੇ ਜੀ ਅਸੀਂ ਵੀਹ ਬੰਦੇ ਤੁਰੇ ਸੀ, ਆਹ ਦਰਿਆ ਪਾਰ ਕੀਤਾ ਤੇ ਦਰਿਆ ਪਾਰ ਕਰਨ ਤੋਂ ਬਾਅਦ ਅਸੀਂ ਜਦੋਂ ਕਾਊਂਟਿੰਗ ਕਰਦੇ, ਗਿਣਤੀ ਕਰਦੇ ਆ ਨਾ, ਸਾਡਾ ਬੰਦਾ ਇਹ ਘਟ ਰਿਹਾ। ਉਹ ਕਹਿੰਦੇ ਮੇਰੇ ਸਾਹਮਣੇ ਗਿਣ। ਜਦੋਂ ਗਿਣਨ ਲੱਗਾ ਕਹਿੰਦਾ ਇੱਕ, ਕਹਿੰਦਾ ਇੱਥੋਂ ਹੀ ਖੁਨਾਮੀ ਕਰ ਰਿਹਾ, ਗਲਤੀ ਕਰ ਰਿਹਾ, ਇੱਥੋਂ ਸ਼ੁਰੂ ਕਰ, ਆਪਣੇ ਤੋਂ ਸ਼ੁਰੂ ਕਰੋ ਗਿਣਤੀ ਸੁਧਾਰਨ ਦੀ। ਜਿਹਨੂੰ ਬਾਬਾ ਫਰੀਦ ਜੀ ਕਹਿੰਦੇ ਆਪ ਸਵਾਰੈ ਮੈਂ ਮਿਲੈ, ਮੈਂ ਮਿਲਿਆ ਸੁਖ ਹੋਏ, ਫਰੀਦਾ ਜੇ ਤੂੰ ਮੇਰਾ ਹੋਏ ਰਹੇ ਸਭ ਜੱਗ ਤੇਰਾ ਹੋਏ। ਜਦੋਂ ਅਸੀਂ ਆਪਣੇ ਘਰਾਂ ਨੂੰ ਸਵਾਰ ਲਾਂਗੇ, ਇੱਕਦਮ ਸਮਾਜ ਦੇ ਅੰਦਰ ਸੁਧਾਰ ਦੀ ਗੱਲ ਲਾਗੂ ਹੋ ਜਾਏਗੀ ਪ੍ਰੈਕਟੀਕਲ ਦੇ ਉੱਤੇ। ਨੰਬਰ ਦੋ ਦੇ ਉੱਤੇ ਸਾਡੇ ਸਿੱਖਿਆ ਕੇਂਦਰ, ਸਾਡੇ ਸਕੂਲ, ਗੁਰੂ ਸਾਹਿਬ ਜੀ ਨੇ ਨਗਰ ਵਸਾਏ, ਪਹਿਲੀ ਉਦਾਸੀ ਤੋਂ ਬਾਅਦ ਕਰਤਾਰਪੁਰ ਸਾਹਿਬ ਦੀ ਸਥਾਪਨਾ ਕੀਤੀ। ਕਾਹਦੇ ਵਾਸਤੇ? ਸਾਡੇ ਬੱਚਿਆਂ ਨੂੰ ਮਾਹੌਲ ਮਿਲੇ। ਜੇ ਹਜ਼ਾਰ ਬੱਚਾ ਦੂਜਾ ਪੜ੍ਹਦਾ ਹੈ, ਸਾਡਾ ਇੱਕ ਬੱਚਾ ਸਿੱਖ ਪੜ੍ਹਦਾ ਹੈ ਉਹਨਾਂ ਸਕੂਲਾਂ ਦੇ ਵਿੱਚ, ਤੇ ਸਾਡੇ ਬੱਚੇ ਦੇ ਜੂੜੇ ਨੂੰ ਛੇੜ ਕੇ ਭੱਜਦੇ ਨੇ ਉਹ ਲੋਕ, ਉਹ ਬੱਚੇ। ਬੱਚਾ ਪਰੇਸ਼ਾਨ ਹੋ ਕੇ ਮਾਂ ਨੂੰ ਕਹਿੰਦਾ ਮੈਂ ਕੱਲ੍ਹ ਨੂੰ ਕੇਸ ਕਟਾ ਕੇ ਆਉਣਾ, ਮੈਂ ਦਸਤਾਰ ਉਤਾਰਨੀ, ਤੁਹਾਡੇ ਕੋਲ ਕੋਈ ਚਾਰਾ ਹੈ, ਕੋਈ ਸਾਧਨ ਹੈ? ਅਸੀਂ ਜਿੱਥੇ ਗੁਰੂ ਘਰ ਸੋਨਾ ਲਾ ਲਾ ਕੇ ਬਣਾਏ ਨੇ, ਸਿੰਘ ਸਭਾ ਲਹਿਰ ਨੇ ਆਪਣੇ ਖਾਲਸਾ ਕਾਲਜ ਖੜੇ ਕੀਤੇ, ਖਾਲਸਾ ਸਕੂਲ ਖੜੇ ਕੀਤੇ, ਲੇਕਿਨ ਹੌਲੀ ਹੌਲੀ ਉਹਨਾਂ ਦੇ ਅੰਦਰ ਦੁਖਾਂਤ ਪੈਦਾ ਹੋ ਗਿਆ ਕਿ ਬੋਰਡ ਤਾਂ ਬਾਹਰ ਖਾਲਸਾ ਕਾਲਜ ਦਾ ਲੱਗਿਆ, ਖਾਲਸਾ ਸਕੂਲ ਦਾ ਲੱਗਿਆ, ਗੁਰੂ ਨਾਨਕ ਪਬਲਿਕ ਸਕੂਲ ਦਾ ਲੱਗਿਆ, ਸਿੱਖ ਨੈਸ਼ਨਲ ਸਕੂਲ ਦਾ ਲੱਗਿਆ, ਲੇਕਿਨ ਉਹਦੇ ਅੰਦਰ ਵਰਤ ਕੀ ਰਿਹਾ? ਅੱਜ ਸਾਡੇ ਕੋਲ ਆਪਣੀ ਸਿੱਖਿਆ ਵੀ ਗਈ, ਦੂਜੀ ਸਿੱਖਿਆ ਵੀ ਗਈ। ਪ੍ਰਿੰਸੀਪਲ ਹਰਭਜਨ ਸਿੰਘ ਜੀ ਇੱਕ ਸ਼ੇਅਰ ਪੜ੍ਹਦੇ ਹੁੰਦੇ ਸੀ ਚੰਡੀਗੜ੍ਹ ਵਾਲੇ, ਉਹ ਕਹਿੰਦੇ ਤਿਫਲ ਮੇ ਬੂ ਆਏ ਕਿਆ ਮਾਂ ਬਾਪ ਕੇ ਕਿਰਦਾਰ ਕੀ। ਤਿਫਲ ਕਹਿੰਦੇ ਉਰਦੂ ਚ ਬੱਚੇ ਨੂੰ। ਤਿਫਲ ਮੇ ਬੂ ਆਏ ਕਿਆ ਮਾਂ ਬਾਪ ਕੇ ਕਿਰਦਾਰ ਕੀ, ਦੂਧ ਹੈ ਡਿੱਬੇ ਕਾ ਪੜ੍ਹਾਈ ਹੈ ਸਰਕਾਰ ਕੀ।
ਨਾ ਉਹਨੂੰ ਮਾਂ ਖੁਰਾਕ ਦੇਣ ਵਾਸਤੇ ਤਿਆਰ, ਨਾ ਅਸੀਂ ਆਪਣੀ ਸਿੱਖਿਆ ਦੇਣ ਵਾਸਤੇ ਤਿਆਰ। ਜਿਨ੍ਹਾਂ ਸਕੂਲਾਂ 'ਚ ਅਸੀਂ ਪੜ੍ਹਾਉਂਦੇ ਹਾਂ ਬੱਚਿਆਂ ਨੂੰ, ਜੇ ਸਾਡਾ ਬੱਚਾ ਉੱਥੇ ਪੰਜਾਬੀ ਬੋਲਦਾ ਹੈ, ਸਾਡੀ ਨੈਸ਼ਨਲ ਲੈਂਗੁਏਜ ਹਿੰਦੀ ਬੋਲਦਾ ਹੈ, ਉਸ ਬੱਚੇ ਨੂੰ ਫਾਈਨ ਪੇ ਕਰਨਾ ਪੈਂਦਾ। ਜਿਹੜਾ ਬੱਚਾ ਪੰਜਾਬੀ ਹਿੰਦੀ ਬੋਲਣ ਦੇ ਬਦਲੇ ਫਾਈਨ ਪੇ ਕਰੇਗਾ, ਉਹ ਸੋਚੇਗਾ, ਉਹਦੇ ਮਾਂ-ਬਾਪ ਸੋਚਣਗੇ ਵੀ ਇਹ ਪੰਜਾਬੀ ਪੜ੍ਹੇ, ਇਹ ਗੁਰਮੁਖੀ ਪੜ੍ਹ ਕੇ ਗੁਰੂ ਗ੍ਰੰਥ ਸਾਹਿਬ ਨਾਲ ਜੁੜ ਸਕੇ। ਇਸ ਕਰਕੇ ਸਾਨੂੰ ਯਤਨ ਕਰਨਾ ਚਾਹੀਦਾ ਵੱਧ ਤੋਂ ਵੱਧ ਕਿ ਆਪਣੇ ਸਕੂਲ ਪੈਦਾ ਕਰੀਏ। ਹੁਣ ਬਹੁਤ ਗੁਰਦੁਆਰੇ ਬਣ ਗਏ, ਜਿੱਥੇ ਲੋੜ ਹੈ ਉੱਥੇ ਗੁਰਦੁਆਰਾ ਬਣਾਉਣਾ ਚਾਹੀਦਾ, ਕਿਉਂਕਿ ਅਸੀਂ ਅਰਦਾਸ ਰੋਜ਼ ਕਰਦੇ ਹਾਂ, ਚੌਂਕੀਆਂ, ਝੰਡੇ, ਬੁੰਗੇ ਜੁਗੋ ਜੁਗ ਅਟਲ। ਸਾਡੀਆਂ ਕੀਰਤਨ ਦੀਆਂ ਚੌਂਕੀਆਂ, ਸਾਡੇ ਝੰਡੇ, ਨਿਸ਼ਾਨ ਸਾਹਿਬ ਤੇ ਸਾਡੇ ਇਹ ਦਰਬਾਰ ਗੁਰੂ ਕੇ ਜੁਗੋ ਜੁਗ ਅਟਲ ਰਹਿਣੇ ਚਾਹੀਦੇ। ਲੇਕਿਨ ਇਹਦੇ ਨਾਲ ਜਿਹੜਾ ਸਿੱਖਿਆ ਦਾ ਪ੍ਰਵਾਹ ਹੈ, ਸ਼ਬਦ ਦਾ ਪ੍ਰਵਾਹ ਹੈ, ਉਹ ਤਾਂ ਚੱਲੇਗਾ ਜੇ ਸਾਡੇ ਬੱਚਿਆਂ ਕੋਲ ਬੋਲੀ ਹੋਏਗੀ, ਭਾਸ਼ਾ ਹੋਏਗੀ, ਸਿੱਖੀ ਦਾ ਮਾਹੌਲ ਹੋਏਗਾ। ਇਸ ਕਰਕੇ ਆਪਣੇ ਸਕੂਲ ਪੈਦਾ ਕਰਨ ਦਾ ਯਤਨ ਕਰੀਏ ਔਰ ਕੇਵਲ ਖਾਲਸਾ ਸਕੂਲ ਨਾ ਖੋਲ੍ਹ ਦਈਏ, ਖਾਲਸਾ ਸਕੂਲ ਦੇ ਵਿੱਚ ਪੜ੍ਹਾਉਣ ਵਾਲਿਆਂ ਦਾ ਵੀ ਪ੍ਰਬੰਧ ਕਰੀਏ, ਕਿਉਂਕਿ ਜਿਹੜੇ ਕਨਵੈਂਟ ਸਕੂਲਾਂ ਦੇ ਵਿੱਚ ਪੜ੍ਹਾਉਂਦੇ ਨੇ, ਜਿੱਥੇ ਉਹ ਪ੍ਰਿੰਸੀਪਲ ਬਣ ਕੇ ਬੈਠਾ ਹੈ, ਟੀਚਰ ਬਣ ਕੇ ਬੈਠਾ, ਉਹਨੂੰ ਬਕਾਇਦਾ ਟ੍ਰੇਨਿੰਗ ਦੇ ਕੇ ਭੇਜਿਆ ਗਿਆ ਈਸਾਈਅਤ ਦੀ। ਕੀ ਸਾਡੇ ਖਾਲਸਾ ਸਕੂਲ ਦੇ ਪ੍ਰਿੰਸੀਪਲ ਦੇ ਕੋਲ ਸਿੱਖੀ ਦੀ ਟ੍ਰੇਨਿੰਗ ਹੈ? ਖਾਲਸਾ ਕਾਲਜ ਦਾ ਪ੍ਰਿੰਸੀਪਲ ਗੁਰਮਤਿ ਦੇ ਚੈਨਲ ਚੋਂ ਨਿਕਲ ਕੇ ਗਿਆ ਜਾਂ ਉੱਥੇ ਬੈਠ ਕੇ ਸ਼ਰਾਬ ਪੀ ਰਿਹਾ, ਨਸ਼ੇ ਦੀ ਗੱਲ ਕਰ ਰਿਹਾ, ਕਰਮ ਕਾਂਡਾਂ ਦੀ ਗੱਲ ਕਰ ਰਿਹਾ? ਇਹ ਪ੍ਰੋਪਰ ਇਹਦੇ ਵੱਲ ਧਿਆਨ ਦੇਣ ਦੀ ਜ਼ਰੂਰਤ ਹੈ ਤਾਂ ਕਿ ਸਾਡੀ ਜਿਹੜੀ ਜਨਰੇਸ਼ਨ ਗੈਪ ਅੱਜ ਪੈ ਰਿਹਾ ਹੈ, ਜਿਹੜੀ ਲਹਿਰ ਦੀ ਗੱਲ ਕਰਕੇ ਗਏ ਨੇ ਭਾਈ ਅਮਰਜੀਤ ਸਿੰਘ ਜੀ, ਇਹ ਸ਼ੁਰੂ ਹੀ ਇੱਥੋਂ ਹੋਈ ਵੀ ਬੱਸ ਵਿੱਚ ਸਿੰਘ ਬੈਠੇ ਆ ਬਜ਼ੁਰਗ, ਉਹਨੇ ਵੇਖਿਆ ਵੀ ਇੱਕ ਪਰਿਵਾਰ ਬੈਠਾ, ਦਾਦਾ ਅੰਮ੍ਰਿਤਧਾਰੀ ਹੈ, ਉਹਦਾ ਪੁੱਤਰ ਕੇਸਾਧਾਰੀ ਹੈ ਤੇ ਪੋਤਰਾ ਮੋਨਾ ਹੋ ਚੁੱਕਾ ਹੈ। ਤੇ ਹੁਣ ਤੱਕ ਬਹੁਤ ਕੰਮ, ਇਹ ਅੱਜ ਤੋਂ ਪੰਜਾਹ ਸੱਠ ਸਾਲ ਪਹਿਲਾਂ ਦੀ ਕਹਾਣੀ ਹੈ, ਤੇ ਹੁਣ ਤਾਂ ਬਹੁਤ ਵੱਡੀ ਗੱਲ। ਮੈਂ ਇੱਕ ਦਿਨ ਜ਼ਿਕਰ ਕੀਤਾ ਪਰਸੋਂ ਚੌਥ ਕਿਤੇ ਵੀ ਸਾਡੇ ਹੁਣ ਗੁਰਦੁਆਰੇ ਸਥਾਪਿਤ ਹੋ ਗਏ ਜਿੱਥੇ ਸੁਖਣਾ ਪੂਰੀ ਕਰਨ ਵਾਸਤੇ ਸ਼ਰਾਬ ਚੜ੍ਹਨ ਲੱਗ ਗਈ। ਲੋਕ ਉੱਥੋਂ ਪੀ ਕੇ ਗੁਰਦੁਆਰੇ ਚੋਂ ਨਿਕਲ ਕੇ ਗਲੀਆਂ 'ਚ ਪੰਜਾਬ ਦੇ ਵਿੱਚ ਇਸ ਤਰ੍ਹਾਂ ਲੇਟੇ ਪਏ ਆ। ਅੱਜ ਸ਼ਰਾਬ ਚੜ੍ਹਾ ਕੇ ਸੁਖਣਾ ਪੂਰੀ ਕੀਤੀ ਜਾ ਰਹੀ, ਕੱਲ੍ਹ ਨੂੰ ਚਿੱਟਾ ਚੜ੍ਹਾ ਕੇ ਸੁਖਣਾ ਪੂਰੀ ਕਰਨਗੇ, ਕੱਲ੍ਹ ਨੂੰ ਕੋਈ ਭੰਗ ਚੜ੍ਹਾ ਕੇ ਸੁਖਣਾ ਪੂਰੀ ਕਰੇਗਾ। ਅਸੀਂ ਕਿੱਧਰ ਨੂੰ ਤੁਰੇ ਹਾਂ? ਇਹ ਇਸ ਕਰਕੇ ਤੁਰੇ ਹਾਂ ਜਦੋਂ ਸਾਡੇ ਅੰਦਰ ਗਿਆਨ ਨਹੀਂ। ਔਰ ਇਸ ਖੇਤਰ ਦੇ ਵਿੱਚ ਜਿਹਨੋਂ ਕਿਛੂ ਜਾਣਿਆ ਨਹੀਂ, ਤਿਨ ਸੁਖ ਨੀਂਦ ਬਿਹਾਏ, ਹਮੋ ਜੋ ਬੂਝਿਆ ਬੂਝਣਾ ਪੂਰੀ ਪਰੀ ਬਲਾਏ। ਗਲ 'ਚ ਬਲਾ ਪਾ ਕੇ ਤੁਰਨ ਦੀ ਲੋੜ ਹੈ, ਸਮਰਪਿਤ ਹੋਣ ਦੀ ਲੋੜ ਹੈ। ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ। ਤੀਜੇ ਨੰਬਰ ਦੇ ਉੱਤੇ ਗੁਰੂ ਘਰ।
ਜਿਹੜੇ ਸਾਡੇ ਸਿੱਖਿਆ ਕੇਂਦਰ ਨੇ ਗੁਰਮਤਿ ਦੇ, ਸਾਨੂੰ ਇੱਕ ਡਿਸਿਪਲਨ, ਅਨੁਸ਼ਾਸਨ ਸਿੱਖੀ ਦਾ ਇੱਥੋਂ ਪੈਦਾ ਹੋਣਾ। ਮੈਂ ਬਹੁਤ ਵਾਰੀ ਗੱਲ ਕਰਦਾ ਵੀ ਦੇਖੋ, ਪਿੱਛੇ ਕਰੋਨਾ ਕਾਲ ਲੱਗਿਆ, ਅਸੀਂ ਕਲਾਸਿਸ ਆਨਲਾਈਨ ਸਾਡੇ ਟੀਚਰ ਵੀ ਲਾਉਂਦੇ ਰਹੇ, ਸਕੂਲਾਂ ਤੋਂ ਲਾਉਂਦੇ ਰਹੇ, ਕਾਲਜਾਂ ਤੋਂ ਲਾਉਂਦੇ ਰਹੇ ਪ੍ਰੋਫੈਸਰ, ਅਸੀਂ ਵੀ ਲਾਈਆਂ, ਗੁਰਮਤਿ ਦੀਆਂ ਕਲਾਸਾਂ ਵੀ ਲੱਗਦੀਆਂ ਰਹੀਆਂ, ਲੇਕਿਨ ਕੋਈ ਨੰਗੇ ਸਿਰ ਬੈਠਾ, ਕੋਈ ਲੰਮਾ ਪਿਆ, ਕੋਈ ਅਨੁਸ਼ਾਸਨ ਹੈ? ਜੋ ਕਲਾਸ ਦੇ ਵਿੱਚ ਅਨੁਸ਼ਾਸਨ ਟੀਚਰ ਦੇ ਸਾਹਮਣੇ ਬੈਠ ਕੇ ਪੜ੍ਹਾਈ ਦਾ ਬਣ ਸਕਦਾ ਮਾਹੌਲ, ਉਹ ਕੇਵਲ ਕਲਾਸ ਵਿੱਚ ਬਣ ਸਕਦਾ। ਹੁਣ ਜੇ ਅਸੀਂ ਬਹਾਨਾ ਮਾਰੀਏ, ਦੇਖੋ ਜੀ ਗੁਰਦੁਆਰੇ ਸਾਨੂੰ ਜਾਣ ਦੀ ਲੋੜ ਨਹੀਂ, ਸਵੇਰ ਤੋਂ ਲੈ ਕੇ ਹਰਿਮੰਦਰ ਸਾਹਿਬ ਤੋਂ, ਸੀਸਗੰਜ ਸਾਹਿਬ ਤੋਂ, ਬੰਗਲਾ ਸਾਹਿਬ ਤੋਂ ਕਿੰਨੀ ਕਥਾ ਆ ਰਹੀ, ਕਿੰਨਾ ਕੀਰਤਨ ਆ ਰਿਹਾ, ਲੇਕਿਨ ਉੱਥੇ ਬੈਠੇ ਕਿਵੇਂ ਆ? ਕੀ ਸਾਨੂੰ ਅਹਿਸਾਸ ਹੋ ਸਕਦਾ ਵੀ ਨਾਲ ਜਿਹੜਾ ਸਾਡਾ ਬੰਦਾ ਬੈਠਾ ਹੈ ਸਾਡੇ ਵਰਗਾ ਹੈ, ਇਨਸਾਨ ਹੈ ਕਿ ਕਿਸੇ ਹੋਰ ਜ਼ਾਤ ਦਾ ਹੈ? ਗੁਰੂ ਕੀ ਸੰਗਤ ਵਿੱਚ ਆ ਕੇ ਸਭੇ ਸਾਂਝੀ ਬਾਲ ਸਦਾਇਨ ਤੂੰ ਕਿਸੇ ਨਾ ਦਿਸੈ ਬਾਹਰਾ ਜੀਉ। ਪੰਗਤ ਤੇ ਸੰਗਤ ਦਾ ਜਿਹੜਾ ਵਿਧਾਨ ਹੈ ਉਹ ਸਾਨੂੰ ਕੇਵਲ ਗੁਰੂ ਘਰ ਚੋਂ ਪ੍ਰਾਪਤ ਹੋਣਾ। ਸੇਵਕ ਸਿੱਖ ਪੂਜਣ ਸਭ ਆਵੈ ਸਭ ਗਾਵੈ, ਹਰ ਹਰ ਊਤਮ ਬਾਣੀ ਗਾਵਿਆ ਸੁਣਿਆ ਤਿਨ ਕਾ ਹਰ ਥਾਇ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਇਹ ਗੁਰੂ ਕੀ ਸੰਗਤ ਵਿੱਚੋਂ ਪ੍ਰਾਪਤ ਹੋਣਾ। ਔਰ ਗੁਰੂ ਘਰਾਂ ਦੇ ਵਿੱਚ ਜਦੋਂ ਅਸੀਂ ਸੇਵਾ ਨਿਭਾ ਰਹੇ ਹਾਂ, ਚਾਹੇ ਐਜ ਏ ਗ੍ਰੰਥੀ ਸੇਵਾ ਨਿਭਾ ਰਹੇ ਹਾਂ, ਕਿਉਂਕਿ ਗ੍ਰੰਥੀ ਸਿੰਘ ਜੀ ਦਾ ਮਾਣ ਧੰਨ ਗੁਰੂ ਗ੍ਰੰਥ ਸਾਹਿਬ ਤੋਂ ਬਾਅਦ ਦੂਜੇ ਨੰਬਰ ਦੇ ਉੱਤੇ ਸੰਗਤਾਂ ਬੜੇ ਪਿਆਰ ਨਾਲ ਕਰਦੀਆਂ ਵੀ ਸਾਡੇ ਵਾਸਤੇ ਗੁਰੂ ਕਾ ਵਜ਼ੀਰ ਹੈ ਇਹ। ਉਸ ਮਾਣ ਨੂੰ ਬਰਕਰਾਰ ਰੱਖਣਾ ਪ੍ਰਬੰਧਕ ਸਾਹਿਬਾਨ ਜਿਨ੍ਹਾਂ ਦੀ ਬਹੁਤ ਵੱਡੀ ਜ਼ਿੰਮੇਵਾਰੀ ਹੈ, ਕਿਉਂਕਿ ਦੋਹਾਂ ਤੋਂ ਬਿਨਾਂ ਨਾ ਧਾਰਮਿਕ ਸ਼੍ਰੇਣੀ ਬਿਨਾਂ ਕੰਮ ਚੱਲ ਸਕਦਾ। ਜੇ ਸਿਰ ਤੇ ਕੁੰਡਾ ਨਾ ਹੋਵੇ ਫਿਰ ਮਹੰਤ ਪੈਦਾ ਹੋਣਗੇ। ਉੱਥੇ ਜਾ ਕੇ ਉਹ ਵੀ ਹਾਲਾਤ ਆਪਾਂ ਦੇਖ ਸਕਦੇ ਹਾਂ ਕਿਵੇਂ ਪੈਦਾ ਹੋਏ, ਕਿੰਨਾ ਦੁਖਾਂਤ ਹੋਇਆ, ਕਿੰਨਾ ਖੂਨ ਖਰਾਬਾ ਹੋਇਆ। ਪ੍ਰਬੰਧ ਦੀ ਬਹੁਤ ਵੱਡੀ ਜ਼ਰੂਰਤ ਹੈ ਜੋ ਚੰਗੇ ਤਰੀਕੇ ਦੇ ਨਾਲ ਆਰਗੇਨਾਈਜ਼ ਕਰਕੇ ਧਰਮ ਪ੍ਰਚਾਰ ਦੀ ਸੇਵਾ ਨੂੰ ਚਲਾ ਸਕੇ। ਲੇਕਿਨ ਇੱਕ ਗੱਲ ਦਾ ਧਿਆਨ ਰੱਖਣ ਦੀ ਲੋੜ ਹੈ ਕਿ ਜਦੋਂ ਅਸੀਂ ਹੁਣ ਗੁਰਦੁਆਰਾ ਸਥਾਪਿਤ ਕਰਦੇ ਹਾਂ, ਗ੍ਰੰਥੀ ਸਿੰਘ ਦੀ ਸਿਲੈਕਸ਼ਨ ਕਰਦੇ ਹਾਂ, ਜਿੱਥੇ ਅਸੀਂ ਉਹਦਾ ਆਰਥਿਕ ਪੱਖ ਮਜ਼ਬੂਤ ਕਰਨ ਦੀ ਗੱਲ ਕਰਦੇ ਹਾਂ, ਉੱਥੇ ਨਾਲ ਇਹ ਵੀ ਗੱਲ ਕਹਿੰਦੇ ਹਾਂ ਵੀ ਸਾਡੇ ਗੁਰਦੁਆਰੇ ਦੀ ਮਰਜ਼ਾਦਾ ਇਹ ਹੈ। ਸਾਰੀਆਂ ਥਾਵਾਂ ਦੇ ਉੱਤੇ ਨਹੀਂ, ਮੈਨੂੰ ਇੱਥੇ ਦਾ ਪਤਾ ਹੈ, ਦਾਸ ਇੱਥੇ ਕਈ ਵਾਰੀ ਸੇਵਾ ਕਰਕੇ ਗਿਆ ਪਹਿਲਾਂ, ਲੇਕਿਨ ਆਮ ਤੌਰ ਦੇ ਉੱਤੇ ਵੀ ਸਾਡੇ ਗੁਰਦੁਆਰੇ ਦੀ ਭਾਈ ਸਾਹਿਬ ਜੀ ਮਰਜ਼ਾਦਾ ਇਹ ਹੈ। ਮਰਜ਼ਾਦਾ ਕਿਸੇ ਬੰਦੇ ਦੀ ਥੋੜ੍ਹੀ ਹੈ, ਮਰਜ਼ਾਦਾ ਪੰਥ ਦੀ ਹੈ। ਜੋ ਪੰਦਰਾਂ ਸਾਲ ਘਾਲਣਾ ਘਾਲਣ ਤੋਂ ਬਾਅਦ ਇੱਕ ਤਿਆਰੀ ਕੀਤੀ ਗਈ ਵੀ ਸਾਡਾ ਜਨਮ ਸੰਸਕਾਰ ਕਿਵੇਂ ਹੋਵੇ, ਮਰਨ ਸੰਸਕਾਰ ਕਿਵੇਂ ਹੋਵੇ, ਅਮਰ ਸੰਸਾਰ ਕਿਵੇਂ ਹੋਵੇ, ਸਾਡਾ ਗੁਰਮਤਾ ਸੋਧਣ ਦਾ ਕੰਮ ਕਿਵੇਂ ਹੋਵੇ, ਸਾਡਾ ਅਖੰਡ ਪਾਠ ਸਹਿਜ ਪਾਠ ਕਿਵੇਂ ਹੋਵੇ, ਸਾਡਾ ਨਿਤਨੇਮ ਕਿਵੇਂ ਹੋਵੇ, ਉਹ 'ਚ ਸਾਰੀ ਵਿਉਂਤਬੰਦੀ ਕੀਤੀ ਗਈ, ਇੱਕ ਸੰਵਿਧਾਨ ਤਿਆਰ ਕੀਤਾ ਗਿਆ। ਤੇ ਜੇ ਅਸੀਂ ਹੁਣ ਆਪਣੀ ਵੱਖਰੀ ਵੱਖਰੀ ਡਫਲੀ ਵਜਾਵਾਂਗੇ ਗੁਰਦੁਆਰੇ ਦੇ ਅੰਦਰ, ਜਿਹੜਾ ਨੌਜਵਾਨ ਬੱਚਾ ਜਾਂ ਬੱਚੀ ਇੱਥੇ ਆਏਗੀ, ਅੱਜ ਮੈਂ ਕੁਝ ਕਿਹਾ, ਕੱਲ੍ਹ ਨੂੰ ਦੂਜਾ ਹੋਰ ਕੁਝ ਕਹਿ ਗਿਆ, ਤੀਜੇ ਦਿਨ ਤੀਜਾ ਹੋਰ ਕੁਝ ਕਹਿ ਗਿਆ, ਬੱਚਾ ਕੀ ਬਣੇਗਾ? ਕਨਫਿਊਜ਼ ਹੋਏਗਾ, ਭਰਮ ਜਾਲ 'ਚ ਫਸੇਗਾ ਵੀ ਕਿਹੜਾ ਸੱਚਾ ਇਹਨਾਂ 'ਚੋਂ, ਬਲਜੀਤ ਸਿੰਘ ਜਿਹੜੀ ਗੱਲ ਕਹਿ ਗਿਆ ਉਹ ਠੀਕ ਹੈ ਕਿ ਜਿਹੜੀ ਗੱਲ ਪ੍ਰੀਤਮ ਸਿੰਘ ਚੱਕ ਪੱਖੀ ਨੇ ਕੀਤੀ ਉਹ ਠੀਕ ਹੈ, ਜਾਂ ਤੀਜੇ ਨੇ ਕੀਤੀ ਉਹ ਠੀਕ ਹੈ।
ਸਾਨੂੰ ਸਿਧਾਂਤ ਦਿੱਤਾ ਇੱਕਾ ਬਾਣੀ ਇੱਕ ਗੁਰ ਇੱਕੋ ਸ਼ਬਦ ਵਿਚਾਰ। ਨੰਬਰ ਦੋ ਦੇ ਉੱਤੇ ਗੁਰੂ ਘਰਾਂ ਦੀ ਸੇਵਾ ਨਿਭਾਉਂਦੇ ਹੋਏ ਅਸੀਂ ਸਾਰੇ ਧਿਆਨ ਰੱਖੀਏ ਇੱਕ ਦੂਜੇ ਦੀ ਇੱਜ਼ਤ ਕਰਨ ਦਾ। ਜਦੋਂ ਸਾਡੀਆਂ ਪੱਗਾਂ ਉਤਰਦੀਆਂ ਨੇ ਗੁਰੂ ਘਰਾਂ ਦੇ ਵਿੱਚ, ਮਾਹੌਲ ਕ੍ਰੀਏਟ ਕਰਦੇ ਹਾਂ ਆਪਾਂ ਇਹੋ ਜਿਹਾ, ਤੇ ਬੱਚਿਆਂ ਨੂੰ ਮਾਂ-ਬਾਪ ਕਹਿੰਦੇ ਚਲੋ ਮੱਥਾ ਟੇਕਣ ਚੱਲੀਏ, ਬੱਚੇ ਕਹਿੰਦੇ ਕੀ ਕਰਨ ਜਾਣਾ, ਜਿਹੜਾ ਕੁਝ ਉੱਥੇ ਵੇਖਣਾ ਜਾ ਕੇ ਉਹ ਤਾਂ ਅਸੀਂ ਫਿਲਮਾਂ 'ਚ ਬੜਾ ਵੇਖਦੇ ਹਾਂ, ਸੀਰੀਅਲ 'ਚ ਬਹੁਤ ਦੇਖਦੇ ਹਾਂ, ਕੀ ਫਰਕ ਹੈ ਉਹਦੇ 'ਚ? ਇਸ ਕਰਕੇ ਸ਼ਾਂਤੀ ਦਾ ਮਾਹੌਲ, ਕਿਉਂਕਿ ਹਰ ਬੰਦਾ ਆਪਣੇ ਆਪਣੇ ਧਰਮ ਸਥਾਨ ਦੇ ਉੱਤੇ ਕੋਈ ਵੀ ਕਿਸੇ ਧਰਮ ਨੂੰ ਬਿਲੋਂਗ ਕਰਦਾ, ਉਹ ਸਕੂਨ ਲੈਣ ਵਾਸਤੇ, ਸ਼ਾਂਤੀ ਲੈਣ ਵਾਸਤੇ ਜਾਂਦਾ। ਔਰ ਇਹਨਾਂ ਪੱਖਾਂ ਤੋਂ ਦੁਖੀ ਹੋ ਕਰਕੇ ਬਹੁਤ ਸਾਰੇ ਲੋਕ, ਜੇ ਅੱਸੀ ਪਰਸੈਂਟ ਦੀ ਗੱਲ ਕਰੀਏ ਦੇਹਧਾਰੀ ਗੁਰੂ ਡੰਮ ਦੇ ਕੋਲ ਨਾ, ਸਾਡੀ ਜ਼ਾਤ ਪਾਤ ਤੋਂ ਦੁਖੀ ਹੋ ਕੇ ਜੋ ਅਸੀਂ ਕਰਦੇ ਹਾਂ ਉਹਨਾਂ ਨਾਲ ਵਿਵਹਾਰ, ਵੀ ਅਜੇ ਵੀ ਜੇ ਗੁਰਦੁਆਰਾ ਭਾਂਡੇ ਦੇਣ ਨੂੰ ਤਿਆਰ ਨਹੀਂ, ਗੁਰੂ ਗ੍ਰੰਥ ਸਾਹਿਬ ਦਾ ਸਰੂਪ ਦੇਣ ਨੂੰ ਤਿਆਰ ਨਹੀਂ, ਜਿਨ੍ਹਾਂ ਨੂੰ ਦਲਿਤ ਕਹਿੰਦੇ ਆ, ਉਹ ਕਿੱਥੇ ਜਾਣਗੇ? ਈਸਾਈ ਨਹੀਂ ਬਣਨਗੇ ਤੇ ਕੀ ਕਰਨਗੇ ਉਹ? ਫਿਰ ਉਸ ਤੋਂ ਬਾਅਦ ਇੱਕਾ ਬਾਣੀ ਇੱਕ ਗੁਰ ਇੱਕੋ ਸ਼ਬਦ ਵਿਚਾਰ, ਜਿਹੜਾ ਸਿਧਾਂਤ ਹੈ ਵੀ ਜਿਹੜਾ ਵੀ ਆਏਗਾ ਉਹਦੇ ਵਾਸਤੇ ਇੱਕ ਸਿਧਾਂਤ ਹੈ। ਐਜੂਕੇਸ਼ਨ ਬੋਰਡ ਨੇ ਜੋ ਸਿਧਾਂਤ ਦਿੱਤਾ, ਜੋ ਸਿਲੇਬਸ ਦਿੱਤਾ, ਉਹ ਤੋਂ ਟਸ ਤੋਂ ਮਸ ਹੋ ਸਕਦੇ ਹਾਂ ਆਪਾਂ, ਕੋਈ ਪਾਸੇ ਹੋ ਸਕਦੇ ਹਾਂ? ਯੂਨੀਵਰਸਿਟੀ ਲੈਵਲ ਤੇ ਜਦੋਂ ਬੱਚੇ ਸਟੱਡੀ ਕਰਦੇ ਪੜ੍ਹਦੇ ਆ, ਜੋ ਯੂਨੀਵਰਸਿਟੀ ਨੇ ਤਿਆਰ ਕਰਕੇ ਦਿੱਤਾ, ਵਿਉਂਤਬੰਦੀ ਕਰਕੇ ਦਿੱਤਾ ਸਿਲੇਬਸ, ਉਹਦੇ ਅਧੀਨ ਹੋ ਕੇ ਤੁਹਾਨੂੰ ਐਗਜ਼ਾਮ ਦੇਣਾ ਪੈਣਾ। ਸਾਡਾ ਸਿਲੇਬਸ ਕੀ? ਧੰਨ ਗੁਰੂ ਗ੍ਰੰਥ ਸਾਹਿਬ ਤੇ ਸਾਡੀ ਪੰਥ ਪ੍ਰਵਾਨਿਤ ਰਹਿਤ ਮਰਯਾਦਾ। ਸਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਪ੍ਰਬੰਧਕੀ ਤੌਰ ਦੇ ਉੱਤੇ ਵੀ ਔਰ ਫਿਰ ਨਾਲ ਪ੍ਰਚਾਰਕ ਦੇ ਤੌਰ ਦੇ ਉੱਤੇ ਵੀ ਇਹ ਗੱਲ ਪੱਲੇ ਬੰਨ੍ਹ ਲਈਏ। ਔਰ ਮੈਂ ਇਹ ਵੀ ਬੇਨਤੀ ਕਰਦੇ ਹਾਂ, ਤੁਹਾਡੇ ਨਾਲ ਸਾਂਝੀ ਕਰ ਰਿਹਾ, ਤੁਹਾਡੇ ਚਰਨਾਂ ਵਿੱਚ ਰੱਖ ਰਿਹਾ ਕਿ ਬਾਬਾ ਪਿਰਥੀਆ ਵੀ ਇਸ ਘਰ 'ਚ ਰਹਿ ਕੇ ਸੇਵਾ ਕਰਦਾ ਸੀ। ਜਦੋਂ ਪਿਤਾ ਜੀ ਨੇ ਆਖਿਆ ਵੀ ਚਲੋ ਲਾਹੌਰ ਚਲੇ ਜਾ, ਮੈਂ ਬਿਜ਼ੀ ਹਾਂ, ਸੰਗਤਾਂ ਦਾ ਇਕੱਠ ਬਹੁਤਾ ਹੋਏਗਾ, ਸੰਭਾਲਣਾ ਔਖਾ ਹੋਏਗਾ, ਤੂੰ ਜਾ। ਕਹਿਣ ਲੱਗਾ ਮੇਰੇ ਤੋਂ ਬਿਨਾਂ ਗੁਰੂ ਘਰ ਕਿਵੇਂ ਚੱਲੇਗਾ, ਜਿਵੇਂ ਕੋਈ ਦੁਕਾਨ ਚਲਾਣੀ ਹੁੰਦੀ। ਇਹ ਵਿਚਾਰਧਾਰਾ। ਲੇਕਿਨ ਗੁਰੂ ਅਰਜਨ ਪਾਤਸ਼ਾਹ ਜੀ ਨੂੰ ਪੁੱਛ ਕੇ ਵੇਖੀਏ ਵੀ ਸੱਚੇ ਪਾਤਸ਼ਾਹ ਸਾਨੂੰ ਐਜ ਏ ਪ੍ਰਚਾਰਕ, ਐਜ ਏ ਪ੍ਰਬੰਧਕ, ਐਜ ਏ ਗੁਰੂ ਕੀ ਸੰਗਤ ਕੋਈ ਸੇਵਾ ਸਾਨੂੰ ਮਿਲ ਗਈ ਗੁਰੂ ਘਰ ਦੇ ਅੰਦਰ, ਸਾਡੇ ਭਾਗ ਚੰਗੇ ਆ, ਜਾ ਕੇ ਮਸਤਕ ਭਾਗ ਸੋ ਸੇਵਾ ਲਾਇਆ। ਸਾਨੂੰ ਕਿਸੇ ਪ੍ਰਕਾਰ ਦੀ ਵੀ ਸੇਵਾ ਮਿਲ ਗਈ, ਜੋੜੇ ਝਾੜਨ ਦੀ ਮਿਲ ਗਈ, ਲੰਗਰ ਤਿਆਰ ਕਰਨ ਦੀ ਮਿਲ ਗਈ, ਸਾਨੂੰ ਝਾੜੂ ਫੇਰਨ ਦੀ ਸੇਵਾ ਮਿਲ ਗਈ, ਕੀਰਤਨ ਕਰਨ ਦੀ ਸੇਵਾ ਮਿਲ ਗਈ, ਤਾਬਿਆ ਬੈਠਣ ਦੀ ਸੇਵਾ ਮਿਲ ਗਈ, ਬਹੁਤ ਭਾਗਾਂ ਨਾਲ ਸੇਵਾ ਪ੍ਰਾਪਤ ਹੋਈ। ਪਰ ਇਹ ਗੱਲ ਚੇਤਾ ਰੱਖੀਏ, ਗੁਰੂ ਅਰਜਨ ਪਾਤਸ਼ਾਹ ਕਹਿ ਕੇ ਗਏ ਆ, ਲਿਖ ਕੇ ਦੇ ਕੇ ਗਏ ਆ ਕਿ ਗੁਰ ਕੇ ਗ੍ਰਹਿ ਸੇਵਕ ਜੋ ਰਹੈ, ਗੁਰ ਕੀ ਆਗਿਆ ਮਨ ਮੈਂ ਸਹੈ। ਚਾਹੇ ਪ੍ਰਬੰਧਕ ਸ਼੍ਰੇਣੀ ਹੋਵੇ, ਪ੍ਰਚਾਰਕ ਸ਼੍ਰੇਣੀ ਹੋਵੇ, ਸੰਗਤ ਹੋਵੇ, ਸਾਨੂੰ ਸਾਰਿਆਂ ਨੂੰ ਇਸ ਦੇ ਉੱਤੇ ਪਹਿਰਾ ਦੇਣ ਦੀ ਜ਼ਰੂਰਤ ਹੈ ਕਿ ਗੁਰ ਕੇ ਗ੍ਰਹਿ ਸੇਵਕ ਜੋ ਰਹੈ, ਗੁਰ ਕੀ ਆਗਿਆ ਮਨ ਮੈਂ ਸਹੈ, ਆਪਸ ਕੋ ਕਰ ਕਛ ਨਾ ਜਨਾਵੈ, ਹਰ ਹਰ ਨਾਮ ਹਿਰਦੈ ਸਦ ਧਿਆਵੈ, ਮਨ ਵੇਚੈ ਸਤਿਗੁਰ ਕੈ ਪਾਸ ਤੇ ਸੇਵਕ ਕੇ ਕਾਰਜ ਰਾਸ, ਸੇਵਾ ਕਰ ਧੋਏ ਨਿਕਾਮੀ ਤਿਸ ਕੋ ਹੋਤ ਪ੍ਰਾਪਤ ਸੁਆਮੀ। ਇਹ ਤਿੰਨ ਥਾਵਾਂ ਸੁਧਾਰ ਲਈਏ ਨਾ, ਸਾਡਾ ਆਪਣੇ ਆਪ ਹੀ ਵਾਤਾਵਰਨ ਚੰਗਾ ਬਣ ਜਾਣਾ। ਆਪਣਾ ਘਰ, ਆਪਣੇ ਸਕੂਲ ਤੇ ਆਪਣਾ ਫਿਰ ਗੁਰੂ ਘਰ ਦੀ ਮਰਜ਼ਾਦਾ ਨੂੰ ਪੰਥਕ ਤੌਰ ਦੇ ਉੱਤੇ ਸੋਚੀਏ। ਜਿੱਥੇ ਮਰਜ਼ੀ ਰਹੋ ਤੁਸੀਂ, ਕਿਸੇ ਦਾ ਜਿੱਥੇ ਅੰਨ ਪਾਣੀ ਲਿਖਿਆ ਹੋਣਾ ਨਾ, ਉੱਥੇ ਹੀ ਜਾਣਾ। ਲੱਖਾਂ ਰੁਪਏ ਚੁੱਕੀ ਫਿਰਦੇ, ਅੱਸੀ ਅੱਸੀ ਲੱਖ ਚੁੱਕੀ ਫਿਰਦੇ, ਨੱਬੇ ਨੱਬੇ ਲੱਖ ਚੁੱਕੀ ਫਿਰਦੇ, ਕੋਈ ਕੈਨੇਡਾ ਨਹੀਂ ਜਾ ਰਿਹਾ, ਨਹੀਂ ਜਾ ਸਕਦੇ, ਉੱਥੋਂ ਡਿਪੋਰਟ ਕਰ ਦਿੱਤਾ ਜਾਂਦਾ ਬੰਦਾ। ਲੇਕਿਨ ਗੁਰੂ ਅੰਗਦ ਸਾਹਿਬ ਦਾ ਜਿਹੜਾ ਕਥਨ ਹੈ, ਫਰਮਾਨ ਹੈ ਨਾ, ਉਹ ਬੜਾ ਵਡਮੁੱਲਾ ਹੈ। ਨੱਕ ਨੱਥ ਖਸਮ ਹੱਥ, ਕਿਰਤ ਧੱਕੇ ਦੇ ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸੱਚ ਹੈ। ਜਿੱਥੇ ਲਿਖੇ ਨੇ ਉੱਥੇ ਆਪ ਹੀ ਪਹੁੰਚ ਜਾਣਾ, ਉਹ 'ਚ ਕੋਈ ਰੁਕਾਵਟ ਪੈਦਾ ਨਹੀਂ ਕਰ ਸਕਦਾ। ਜੇ ਕੈਨੇਡਾ ਲਿਖੇ ਤੇ ਕੈਨੇਡਾ ਹੀ ਜਾਣਾ, ਅਮਰੀਕਾ ਲਿਖੇ ਤੇ ਅਮਰੀਕਾ ਹੀ ਜਾਣਾ, ਜੇ ਇੱਥੇ ਲਿਖੇ ਤੇ ਇੱਥੇ ਹੀ ਰਹਿਣਾ। ਲੇਕਿਨ ਇਹਦੇ ਨਾਲ ਇੱਕ ਸੋਚ ਪੈਦਾ ਕਰੀਏ। ਭਾਈ ਗੁਰਦਾਸ ਜੀ ਕਹਿੰਦੇ ਜਿਹੜੀ ਕੋਇਲ ਹੈ ਨਾ, ਇਹਦਾ ਆਪਣਾ ਘਰ ਨਹੀਂ ਹੁੰਦਾ। ਕੋਇਲ ਕੀ ਕਰਦੀ, ਜਦੋਂ ਆਂਡੇ ਦਿੰਦੀ ਹੈ ਨਾ, ਉਹ ਕਾਂ ਦੇ ਆਲਣੇ 'ਚ ਆਂਡੇ ਦਿੰਦੀ ਹੈ। ਉੱਥੇ ਹੀ ਬੱਚੇ ਪਲਦੇ ਨੇ, ਉੱਥੇ ਬੱਚੇ ਵੱਡੇ ਹੁੰਦੇ ਨੇ। ਲੇਕਿਨ ਜਦੋਂ ਬਹਾਰ ਦੀ ਰੁੱਤ ਆਉਂਦੀ, ਅੰਬਾਂ ਨੂੰ ਬੂਰ ਪੈਂਦਾ ਨਾ, ਕੋਇਲ ਕੂਕਦੀ ਹੈ। ਉਹਦੀ ਕੂਕ ਨੂੰ ਸੁਣ ਕੇ ਜਿਹੜੇ ਕੋਇਲ ਦੇ ਬੱਚੇ ਨੇ, ਕੋਇਲ ਪਾਲੇ ਕਾਉਣੀ ਰਲਦਾ ਜਾਏ ਕੁਟੰਬ ਸੰਝਾਣੇ। ਉਹਨੂੰ ਆਪਣੀ ਕੁਟੰਬ ਦੀ ਪਹਿਚਾਣ ਨਹੀਂ ਭੁੱਲਦੀ। ਚਾਹੇ ਇੰਡੀਆ 'ਚ ਰਹੋ, ਚਾਹੇ ਅਮਰੀਕਾ ਰਹੋ, ਚਾਹੇ ਇੰਗਲੈਂਡ ਰਹੋ, ਕੈਨੇਡਾ ਰਹੋ, ਤੁਹਾਡਾ ਕੁਟੰਬ ਹੈ ਤੁਹਾਡਾ ਪੰਥ। ਉਹਦੀ ਆਵਾਜ਼ ਨੂੰ ਚੇਤੇ ਰੱਖੋ। ਤੁਹਾਡਾ ਕੁਟੰਬ ਹੈ GuruGranthSahib. ਗੁਰੂ ਗ੍ਰੰਥ ਤੇ ਗੁਰੂ ਪੰਥ ਦੀ ਜਦੋਂ ਆਵਾਜ਼ ਪਵੇ ਨਾ, ਆਪਾਂ ਇਹਦੇ ਨਾਲ ਮਿਲ ਕੇ ਚੱਲੀਏ ਤਾਂ ਕਿ ਸਾਡਾ ਆਉਣ ਵਾਲਾ ਭਵਿੱਖ ਵੀ ਉਜਲਾ ਹੋ ਸਕੇ ਤੇ ਇਹ ਵੀ ਸੱਚ ਹੋ ਸਕੇ ਕਿ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਸਾਰਿਆਂ ਦਾ ਧੰਨਵਾਦ, ਹੋਈਆਂ ਭੁੱਲਾਂ ਵਾਸਤੇ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।